ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਾਬਕਾ ਪ੍ਰਧਾਨ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਵਕੀਲ ਸਾਹਿਬਾਨ, ਇਲਾਕੇ ਤੋਂ ਆਏ ਪੰਚ ਸਰਪੰਚ ਤੇ ਲੀਡਰ ਸਾਹਿਬਾਨ, ਅੱਜ ਸਰਕਾਰ ਦੀਆਂ ਜ਼ਿਆਦਤੀਆਂ ਕਰਕੇ ਬਹੁਤ ਹੀ ਸੁਘੜ ਸਿਆਣੇ ਪੜ੍ਹੇ ਲਿਖੇ ਵਰਗ ਨੂੰ ਧਰਤੀ ਤੇ ਬੈਠਣਾ ਪੈ ਰਿਹਾ। ਜਿਹੜੇ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਬਦਲਾਵ ਵਾਸਤੇ ਸਰਕਾਰ ਲੈ ਕੇ ਆਂਦੀ ਸੀ, ਉਹ ਜਿਹੜੀ ਸਰਕਾਰ ਹੈ ਲੋਕਾਂ ਦੇ ਹੱਕਾਂ ਤੇ ਡਾਕੇ ਮਾਰਨ ਲੱਗੀ ਵੀ ਹੈ ਤੇ ਲੋਕਾਂ ਦੀ ਸੁਣਵਾਈ ਕੋਈ ਨਹੀਂ ਹੈ। ਇੱਥੇ ਤੱਕ ਕਿ ਜਿਹੜਾ ਵੀਹ ਲੱਖ ਬੰਦਿਆਂ ਨੇ ਇਹਨਾਂ ਵਾਸਤੇ ਐਮਪੀ ਚੁਣ ਕੇ ਦਿੱਤਾ, ਢਾਈ ਲੱਖ ਬੰਦਿਆਂ ਦੀ ਵੋਟ ਦੇ ਨਾਲ ਜਿਹੜਾ ਇਸ ਇਲਾਕੇ ਦਾ ਐਮਐਲਏ ਬਣਿਆ, ਇਹਨਾਂ ਆਮ ਆਦਮੀ ਪਾਰਟੀ ਦਾ, ਉਹ ਧਰਨੇ ਵਿੱਚ ਆਉਂਦਾ ਹੈ ਤੇ ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੈਂ ਕਿਆ ਕਹਿਣਾ, ਮੈਂ ਉੱਥੇ ਜਾ ਕੇ ਕਹਾਂ ਕਿ ਭਾਈ ਇਹ ਪਿੰਡ ਨਹੀਂ ਜਾਣਗੇ ਉੱਧਰ, ਜਾਂ ਮੈਂ ਜਾ ਕੇ ਕਹਾਂ ਕਿ ਪਿੰਡ ਜਾਣਗੇ। ਭਾਈ ਤੂੰ ਆਇਆ ਕਾਹਦੇ ਵਾਸਤੇ ਹੈ? ਤੈਨੂੰ ਪਤਾ ਹੀ ਜਦ ਕੁਛ ਨਹੀਂ ਸਰਕਾਰ ਬਾਰੇ। ਸਰਕਾਰ ਦਿੱਲੀ ਦੇ ਲੋਕ ਚਲਾ ਰਹੇ। ਮੈਂ ਤਾਂ ਉਸ ਸਮੇਂ ਵੀ ਬਿਆਨ ਦਿੱਤਾ ਸੀ ਕਿ ਬਾਹਰ ਦੇ ਬੰਦੇ ਆ ਕੇ ਸਰਕਾਰ ਚਲਾਉਣਗੇ। ਮੇਰਾ ਬਿਆਨ ਹੋਰ ਪਾਸੇ ਨੂੰ ਤੋਰਤਾ, ਪ੍ਰਵਾਸੀ ਮੇਰੇ ਪਿੱਛੇ ਪੈ ਗਏ ਤੇ ਪੰਜਾਬੀਆਂ ਨੇ ਗੱਲ ਨੂੰ ਸਮਝੀ ਨਹੀਂ। ਤੇ ਅੱਜ ਬਾਹਰ ਦੇ ਬੰਦੇ ਆ ਕੇ ਸਾਡੇ ਤੇ ਨਾਦਰਸ਼ਾਹੀ ਫਰਮਾਨ ਲਾਗੂ ਕਰਦੇ ਹੈ, ਜਿਹਦੇ ਨਾਲ ਹਰ ਵਰਗ ਦਾ ਹਰ ਲੈਵਲ ਤੇ ਨੁਕਸਾਨ ਹੋ ਰਿਹਾ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣੇ, ਸਾਨੂੰ ਖੁਸ਼ੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਗੁਰੂ ਸਾਹਿਬ ਦੀ ਧਰਤੀ ਹੈ, ਸਿੱਖ ਕੌਮ ਦੇ ਵਾਸਤੇ ਬਹੁਤ ਵੱਡਾ ਸਥਾਨ ਹੈ, ਲੇਕਿਨ ਉਹਦੇ ਵਾਸਤੇ ਸਾਡੇ ਜਿਹੜੇ ਬੁਨਿਆਦੀ ਹੱਕ ਹੈ, ਸਾਡੀ ਜਿਹੜੀ ਸੌਖ ਹੈ, ਸਾਡਾ ਜਿਹੜਾ ਆਉਣ ਜਾਣ ਲਈ ਜਿੱਥੇ ਅਸੀਂ ਸੌਖੇ ਤੌਰ ਤੇ ਤਹਿਸੀਲਾਂ ਜਾ ਸਕਦੇ ਹੈ, ਉਹਦੇ ਵਾਸਤੇ ਸਾਡੀ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਸਾਡੇ ਵਕੀਲਾਂ ਵਾਸਤੇ ਹੁਣ ਚਿੜੀ ਦੇ ਪਹੁੰਚੇ ਜਿੰਨਾ ਰਹਿ ਜਾਏਗਾ ਮੋਹਾਲੀ, ਚਿੜੀ ਦੇ ਪਹੁੰਚੇ ਜਿੰਨਾ ਰਹਿਣਾ ਰੋਪੜ, ਤੇ ਇੱਕ ਨਵਾਂ ਜ਼ਿਲ੍ਹਾ ਬਣ ਜਾਣਾ। ਲੇਕਿਨ ਫੇਰ ਵੀ ਅਸੀਂ ਸਹਿਮਤ ਹੈ, ਲੇਕਿਨ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਗ੍ਰਾਮ ਸਭਾ ਦੀ ਮੀਟਿੰਗ ਬੁਲਾ ਕੇ ਉੱਥੇ ਉਹਨਾਂ ਤੇ ਫੈਸਲੇ ਲਏ ਜਾਣ, ਉਹ ਕਿੱਧਰ ਜਾਣਾ ਚਾਹੁੰਦੇ, ਜੇ ਬਦਲਣਾ ਚਾਹੁੰਦੇ। ਜਦ ਸਾਡੇ ਲੋਕ ਉੱਧਰ ਨਹੀਂ ਜਾਣਾ ਚਾਹੁੰਦੇ, ਫਿਰ ਧੱਕੇ ਨਾਲ ਸਾਨੂੰ ਉਸ ਪਾਸੇ ਨੂੰ ਕਿਉਂ ਧੱਕਿਆ ਜਾਏਗਾ ਜੀ? ਇਹ ਕਿਸੇ ਤਰ੍ਹਾਂ ਵੀ ਕਿਸੇ ਬੰਦੇ ਨੂੰ ਵੀ ਸਵੀਕਾਰ ਨਹੀਂ।
ਧਰਨਾ ਇਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਸੀ, ਲੇਕਿਨ ਮੈਂ ਧੰਨਵਾਦੀ ਹਾਂ ਵਕੀਲ ਸਾਹਿਬਾਨਾਂ ਦਾ, ਇਹਨਾਂ ਦੀ ਐਸੋਸੀਏਸ਼ਨ ਦਾ, ਸਾਰੇ ਸੀਨੀਅਰ ਤੇ ਹੋਰ ਸਾਰੇ ਵਕੀਲਾਂ ਦਾ ਕਿ ਉਹ ਲੋਕਾਂ ਦੀ ਲੜਾਈ ਆਪ ਮੂਹਰੇ ਹੋ ਕੇ ਲੜ ਰਹੇ। ਵਕੀਲ ਸਾਹਿਬਾਨ ਤਾਂ ਚਲੋ ਔਖੇ ਸੌਖੇ ਹੋ ਕੇ ਰੋਪੜ ਵੀ ਕੇਸ ਲੜ ਲੈਣਗੇ, ਲੇਕਿਨ ਇਹ ਜਿਹੜੀ ਤੁਸੀਂ ਲੜਾਈ ਵਿੱਢੀ ਹੈ, ਮੈਂ ਸਾਰੇ ਵਕੀਲ ਸਾਹਿਬਾਨਾਂ ਦਾ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇਸ ਇਲਾਕੇ ਦੇ ਵਿੱਚ ਐਮ ਐਲ ਏ ਰਿਹਾ, ਮੰਤਰੀ ਰਿਹਾ, ਖਰੜ ਦੇ ਵਿੱਚ ਖੈਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਵੀ ਰਿਹਾ, ਲੇਕਿਨ ਹਮੇਸ਼ਾ ਵਕੀਲ ਸਾਹਿਬਾਨਾਂ ਨੇ ਜਦ ਵੀ ਜ਼ਰੂਰਤ ਪਈ ਹੈ ਤਾਂ ਮੂਹਰੇ ਹੋ ਕੇ ਸੁਸਾਇਟੀ ਨੂੰ ਅਗਵਾਈ ਦਿੱਤੀ ਹੈ। ਅਰਥ ਤੋਂ ਤੁਹਾਨੂੰ ਆਸ ਵੀ ਹਮੇਸ਼ਾ ਉਹੀ ਹੁੰਦੀ ਹੈ, ਕਿਉਂਕਿ ਵਕੀਲ ਇੱਕ ਸਹਾਰਾ ਹੁੰਦਾ ਹੈ। ਹਸਪਤਾਲ 'ਚ ਵੀ ਬੰਦਾ ਬਚ ਜਾਂਦਾ ਹੈ, ਕਚਹਿਰੀ 'ਚ ਵਕੀਲ ਨਾ ਪੇਸ਼ ਹੋਵੇ ਫਿਰ ਨਹੀਂ ਬਚਦਾ। ਸੋ ਤੁਸੀਂ ਹਮੇਸ਼ਾ ਇਨਸਾਫ ਦਿਵਾਉਣਾ ਸਾਨੂੰ, ਤੁਸੀਂ ਇਹ ਇਨਸਾਫ ਦੀ ਲੜਾਈ ਵਿੱਚ ਅੱਗੇ ਵਧੇ ਹੈ। ਮੈਂ ਪਿਛਲੇ ਦਿਨਾਂ 'ਚ ਇੱਥੇ ਹੈ ਨਹੀਂ ਸੀ, ਉਹਦੇ ਲਈ ਮਾਫੀ ਚਾਹੁੰਦਾ, ਮੈਨੂੰ ਪਹਿਲਾਂ ਆਉਣਾ ਚਾਹੀਦਾ ਸੀ ਧਰਨੇ 'ਚ, ਲੇਕਿਨ ਹੁਣ ਮੈਂ ਰੋਜ਼ ਤੁਹਾਡੇ ਪਾਸ ਇੱਕ ਹਾਜ਼ਰੀ ਜ਼ਰੂਰ ਲਾਇਆ ਕਰਾਂਗਾ। ਜਿਸ ਦਿਨ ਤੁਸੀਂ ਕੋਈ ਹੋਰ ਵੱਡਾ ਪ੍ਰੋਗਰਾਮ ਲਿਖਣਾ ਹੋਵੇ, ਜ਼ਿਆਦਾ ਲੋਕਾਂ ਦੀ ਜ਼ਰੂਰਤ ਹੋਵੇ, ਤਾਂ ਅਸੀਂ ਹਰ ਵਿਵਸਥਾ ਕਰਕੇ ਪਿੰਡਾਂ 'ਚੋਂ ਬੰਦਿਆਂ ਨੂੰ ਲੈ ਕੇ ਆਵਾਂਗੇ, ਬੱਸਾਂ ਵੀ ਲਗਾਵਾਂਗੇ, ਕਿਉਂਕਿ ਇਹ ਲੜਾਈ ਵੱਡੀ ਵੀ ਹੋ ਸਕਦੀ ਹੈ। ਸਰਕਾਰਾਂ ਸੁਣਦੀਆਂ ਸੁਣਦੀਆਂ ਹੈ ਨਹੀਂ, ਧੱਕੇ ਕਰਦੀਆਂ, ਲੇਕਿਨ ਧੱਕੇ ਦੇ ਔਰ ਜ਼ਬਰ ਦੇ ਖਿਲਾਫ ਵੀ ਉਸੇ ਗੁਰੂ ਸਾਹਿਬ ਨੇ ਸਿਖਾਇਆ ਜਿਨ੍ਹਾਂ ਦਾ ਹੁਣ ਸ਼ਹੀਦੀ ਦਿਵਸ ਆ ਰਿਹਾ, ਜਿਹਦੇ ਤੇ ਸਾਡੇ ਹੱਕਾਂ ਨੂੰ ਖੋਹਣ ਦੀ ਗੱਲ ਚੱਲ ਰਹੀ ਹੈ। ਸੋ ਅਸੀਂ ਉਸੇ ਗੁਰੂ ਸਾਹਿਬ ਦੇ ਪੈਰੋਕਾਰ ਹੈ, ਅੱਗੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਹੈ। ਚਮਕੌਰ ਸਾਹਿਬ ਦੀ ਧਰਤੀ ਸਾਨੂੰ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹਮੇਸ਼ਾ ਵੰਗਾਰਦੀ ਰਹਿੰਦੀ ਹੈ। ਜੇ ਸਾਡੇ ਨਾਲ ਇਹ ਧੱਕਾ ਹੋਏਗਾ ਤਾਂ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ, ਇਹ ਲੜਾਈ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ। ਅਸੀਂ ਇਹ ਪੈਂਤੀ ਪਿੰਡ ਨਹੀਂ ਜਾਣ ਦਿੰਦੇ ਕਿਸੇ ਹੋਰ ਜ਼ਿਲ੍ਹੇ ਵਿੱਚ, ਇਹ ਮੋਹਾਲੀ ਜ਼ਿਲ੍ਹੇ ਵਿੱਚ ਹੀ ਰਹਿਣਗੇ। ਲੜਾਈ ਇਹਦੇ ਵਾਸਤੇ ਅਸੀਂ ਲੜਾਂਗੇ। ਸੋ ਮੈਂ ਫਿਰ ਇੱਕ ਵਾਰ ਧੰਨਵਾਦੀ ਹਾਂ, ਹਰ ਤਰੀਕੇ ਦੇ ਨਾਲ ਤਨ ਮਨ ਧਨ ਦੇ ਨਾਲ ਜਿਹੜੀ ਲੜਾਈ ਤੁਸੀਂ ਵਿੱਢੀ ਆ ਉਹਦੇ ਤੁਹਾਡੇ ਨਾਲ ਖੜਾਂਗੇ। ਮੈਂ ਹਰ ਰੋਜ਼ ਇਸ ਧਰਨੇ ਵਿੱਚ ਆਵਾਂਗਾ ਤੇ ਜਦੋਂ ਵੀ ਤੁਸੀਂ ਕਹੋਗੇ, ਹੁਣ ਵੀ ਆਪਣੇ ਇਲਾਕੇ ਦੇ ਸਾਰੇ ਪੰਚ ਸਰਪੰਚ ਸਰਪੰਚ ਬੈਠੇ ਹੈ, ਵਕੀਲ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਦ ਵੀ ਤੁਸੀਂ ਕਹੋਗੇ ਇੱਥੇ ਆ ਕੇ ਬੈਠਾਂਗੇ ਤੇ ਇਸ ਤੁਹਾਡੀ ਲੜਾਈ ਨੂੰ ਤੁਹਾਡੇ ਨਾਲ ਹੋ ਕੇ ਤੁਹਾਡੀ ਰਹਿਨਮਾਈ 'ਚ ਅਸੀਂ ਅੱਗੇ ਵਧਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।